ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਫਿਰ ਮੇਰੇ ਆਪਣੇ ਪਿੰਡ ਭਾਈ ਰੂਪਾ ਵਿੱਚ ਪਹੁੰਚਿਆ, ਖੇਤਾਂ ਵਿੱਚ। ਇਹ ਬਾਈ ਮੰਡੇਰਾਂ ਦੇ ਘਰ ਰਹਿੰਦੇ ਇੱਥੇ। ਇਹਨਾਂ ਨੂੰ ਪਹਿਲਾਂ ਪੂਰਾ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਮੱਝ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ। ਘਰੇਲੂ ਮੱਝ ਆ, ਕੋਈ ਕਾਰੋਬਾਰ ਨਹੀਂ ਕਰਦੇ, ਵਪਾਰੀ ਨਹੀਂ, ਕੁਛ ਨਹੀਂ ਬਾਈ। ਘਰੇ ਚੋਈ ਵੀ ਆ ਦੋ ਤਿੰਨ ਸੂਏ, ਦੂਜੇ ਤੀਜਾ ਸੂਆ ਦੱਸਦੇ ਆ ਹੁਣ। ਬਾਕੀ ਦੁੱਧ ਦਾ ਸਾਰਾ ਕੁਝ ਦੱਸ ਦੇਣਗੇ ਤੁਹਾਡੇ ਸਾਹਮਣੇ। ਬਾਈ ਜੀ, ਉੱਥੇ ਸਾਹਮਣੇ ਖੜ ਕੇ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਪੂਰਾ?
ਨਾਮ ਜੀ ਮੇਰਾ ਸੁਖਚੈਨ ਸਿੰਘ ਹੈ ਜੀ।
ਹਾਂਜੀ, ਪਿੰਡ ਤੇ ਜ਼ਿਲ੍ਹਾ?
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
ਮੈਂ 9464072471।
72471, ਇਹ ਨੰਬਰ ਆਪਣਾ। ਤੇ ਇੱਥੇ ਆਉਣ ਦਾ ਆਪਣੀ ਲੋਕੇਸ਼ਨ ਕੋਈ ਕੀ?
ਇਹ ਢਵਾਲੀ ਰੋਡ ਤੇ ਹੈ ਜੀ।
ਕੋਠੇ ਆਪਣੇ ਆ?
ਹਾਂ, ਖੇਤਾਂ ਮੰਡੇਰਾਂ ਦੇ ਕੋਠੇ ਆ ਜੀ।
ਮੰਡੇਰਾਂ ਦੇ ਕੋਠੇ ਆ। ਬਜ਼ੁਰਗਾਂ ਦਾ ਕੀ ਨਾਮ ਆ?
ਲਾਭ ਸਿੰਘ ਮੰਡੇਰ।
ਲਾਭ ਸਿੰਘ ਮੰਡੇਰ ਦੇ ਖੇਤਾਂ 'ਚ ਇਹ ਤਿੰਨ ਭਾਈ ਇੱਥੇ ਰਹਿੰਦੇ ਆ। ਤੇ ਬਾਕੀ ਆਹ ਮੱਝ ਕਿਹੜਾ ਸੂਆ ਝੋਟੀ ਇਹ?
ਇਹ ਜੀ ਤੀਜੇ ਸੂਏ ਜੀ।
ਤੀਜੇ ਸੂਏ।
ਹਾਂ।
ਘਰ ਦੀ ਆਪਣੀ, ਕੋਈ ਵਪਾਰ ਤਾਂ ਨਹੀਂ ਕਰਦੇ?
ਘਰ ਦੀ ਨਾ ਜੀ, ਵਪਾਰ ਕੋਈ ਨਹੀਂ ਕਰਦੇ, ਖੇਤੀਬਾੜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਪਹਿਲੇ ਸੂਏ ਵੀ ਸੀਗਾ ਜੀ 13 ਕਿਲੋ ਦੁੱਧ, ਦੂਜੀ ਵਾਰ 14, 14.5 ਵੀ ਦਿੱਤਾ ਨੇ।
14, 14.5 ਦਿੱਤਾ।
ਹਾਂ।
ਹੁਣ ਕਿੰਨੀ ਆਸ ਕਰਦੇ ਹੋ ਤੁਸੀਂ ਇਹਦੀ?
ਹੁਣ ਕੱਢੂਗੀ 16, 17, 16 ਲੀਟਰ ਤਾਂ ਕੱਢੂਗੀ।
ਹਾਂ, ਚਾਹੀਦਾ ਹੈ ਜਦੋਂ ਪਹਿਲੇ ਸੂਏ ਨੇ। ਬਾਕੀ ਝੋਟੀ ਦੇ ਪਿੰਡਾ ਪੁੰਡਾ ਮੁਲਾਇਮ।
ਹਾਂ ਜੀ। ਹਾਂ ਜੀ।
ਸ਼ਾਈਨਿੰਗ ਬਹੁਤ ਆ, ਪੂਛ ਪਤਲੀ ਆ, ਪਤਲੀ ਪਤਲੇ ਪੱਟ ਦੀ ਆ। ਤੇ ਬਾਕੀ ਸਿੰਗ ਤਾਂ ਜ਼ਰੂਰ ਥੋੜਾ ਜਿਹਾ ਖੁੱਲਾ, ਮੋਹਰਾ 'ਚ ਪੈਂਦੀ ਆ। ਥਣ ਲੇਵਾ ਤੁਹਾਨੂੰ ਇੱਕ ਵਾਰੀ ਨੇੜਿਓਂ ਕਰਕੇ ਦਿਖਾ ਦਿੰਦੇ ਆ, ਫਿਰ ਤੋਰ ਕੇ ਦਿਖਾਵਾਂਗੇ। ਤੇ ਇਹਦਾ ਲੈਣ ਦੇਣ ਦਾ ਰੇਟ ਕਿੰਨਾ ਕਰੋਗੇ?
ਇਹਦੇ ਜੀ 10 ਦਿਨ ਤਾਂ ਸੂਣ ਦੇ ਰਹਿੰਦੇ ਆ।
ਰੇਟ ਕਿੰਨਾ ਕਰੋਗੇ?
ਮੁੱਲ ਇਹਦਾ ਜੀ 1.10 ਆ।
1,10,000 ਰੁਪਏ।
ਮੌਕੇ ਤੇ ਚੱਲ ਮਾਣ ਤਾਣ ਵੀ ਹੋ ਜੂ ਅਗਲੇ ਦਾ।
ਅੱਛਾ, ਤੇ ਸੂਣ ਦੇ ਕਿੰਨੇ ਰਹਿੰਦੇ ਆ ਇਹਦੇ?
ਸੂਣ ਦੇ ਇਹਦੇ 9-10 ਦਿਨ ਆ ਜੀ। 31 ਤਰੀਕ ਨੂੰ ਦਿਨ ਪੂਰੇ ਇਹਦੇ।
31 ਤਰੀਕ ਨੂੰ ਦਿਨ ਪੂਰੇ? ਫਿਰ ਤਾਂ 10 11 ਦਾ ਰਹਿੰਦੇ ਹਨ।
ਹਾਂ।
ਤੇ ਜੋ ਵੀ ਚਾਕਲੀ ਵਾਲਾ ਲੇਵਾ, ਤੇ ਤੋਰ ਕੇ ਦਿਖਾਉਣੇ ਇੱਕ ਵਾਰ ਤੁਹਾਨੂੰ। ਭਾਈ ਜੀ, ਤੋਰ ਕੇ ਦਿਖਾਓ।
ਤੋਰ ਤੂੰ ਤੋਰ ਲੈ।
ਬਟਨ ਵਾਲਾ ਲੇਵਾ ਤੇ ਬਾਕੀ ਦਾ ਥਣ ਚਾਰੇ ਮੁੱਠੀ ਵਾਲੇ, ਪੂਰੀ ਬਿੱਥੀ ਤੇ ਲੱਗੇ ਆ। ਹੁਣ ਤੁਹਾਨੂੰ ਤੋਰਾ ਦਿਖਾਉਨੇ ਆ।
ਬਾਈ, ਕੋਈ ਘਰੇਲੂ ਬੰਦਾ ਅਗਰ ਘਰੇ ਚੋਣ ਵਾਲਾ ਲੈ ਜੇ, ਕੋਈ ਨੁਕਸ ਤਾਂ ਨਹੀਂ?
ਨਾ ਜੀ, ਠੰਡੀ ਸੀਲ ਬਥੇਰੀ ਆ, ਕੋਈ ਪੈਸੇ ਦਾ ਨੁਕਸ ਨਹੀਂ ਇਹਦੇ 'ਚ।
ਹਾਂਜੀ, ਮੋੜ ਲਓ। ਤੇ ਇਹ ਬਣ ਕੇ ਕਿੰਨਾ ਟਾਈਮ ਦੁੱਧ ਦੇ ਦਿੰਦੀ ਆ?
ਇਹ ਦੇ ਦਿੰਦੀ ਆ 5-4 ਮਹੀਨੇ, 5-6 ਮਹੀਨੇ ਦੇ ਦਿੰਦੀ ਆ।
6 ਮਹੀਨੇ ਦੇ ਦਿੰਦੀ ਆ?
6 ਮਹੀਨੇ ਆਰਾਮ ਨਾਲ। ਛੱਡਣੀ ਪੈਂਦੀ ਹੈ ਜੀ, ਆਪਦੇ ਆਪ ਛੱਡਣੀ ਪੈਂਦੀ ਆ।
ਅੱਛਾ ਅੱਛਾ।
ਹਾਂ ਹਜੇ।
ਦੇਖੋ ਜੀ, ਚਾਕੜੀ ਵਾਲਾ ਲੇਵਾ, ਬਟਨ ਵਾਲਾ ਕੋਈ ਵੀ ਕਹਿੰਦੇ ਇਹਨੂੰ। ਬਾਕੀ ਲੇਵਾ ਹਲੇ ਬਾਈ 10 11 ਰਹਿੰਦੇ ਆ। ਤੇ ਬਾਈ ਕਹਿੰਦੇ ਤਿਆਰੀ ਪੂਰੀ ਕਰਦੀ ਆ, ਇਹ ਨਹੀਂ ਵੀ ਬਹੁਤ ਲੇਵਾ ਬਣਾਉਂਦੀ ਆ।
ਲੇਵਾ ਤਾਂ ਬਹੁਤ ਬਣਾਉਂਦੀ ਹੈ।
ਤੇ
ਗੰਗਾ ਹੀ ਬਣ ਜਾਂਦੀ ਹੈ।
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹਲੇ 31 ਤਰੀਕ ਨੂੰ ਦਿਨ ਪੂਰੇ ਆ ਦੇ ਹੱਥ ਨੂੰ।
29 ਨੂੰ ਜੀ।
29 ਨੂੰ।
29 ਨੂੰ ਪੂਰੇ।
29 ਤਰੀਕ ਨੂੰ ਦਿਨ ਪੂਰੇ ਆ।
ਹੋ ਗਈ।
ਹਾਂ, 9 ਦਿਨ ਬਾਕੀ ਆ।
ਉੱਤੇ ਵੀ ਲੈ ਜਾਂਦੀ ਹੈ।
ਹਾਂ, ਬਾਕੀ 5-4 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਸੌਖਾ ਤਾਂ।
ਇਹ ਵੀ ਬਹੁਤ ਹੈ।
ਤੇ ਠੰਡੀ ਸੀਲ ਪੂਰੀ ਹੈ ਨਾ?
ਹਾਂ, ਇਹ ਮਰਜ਼ੀ ਉਹ ਕਰੀ ਜਾਏ।
ਗਾਂ ਹੀ ਆ ਇੱਕ ਤਰ੍ਹਾਂ ਦੀ।
ਹਾਂ,
ਹੱਥ ਨਹੀਂ ਲੱਗਣ ਦਿੰਦੀ, ਕਿਵੇਂ ਮਰਜ਼ੀ ਚੀਪਾ ਹੋਣ ਖਿੱਚ ਸਕਦੇ।
ਅੱਛਾ ਅੱਛਾ। ਤੇ ਉੱਥੇ ਸਾਹਮਣੇ ਜੇ ਖੜ ਕੇ ਨਾ ਆਪਣੇ ਬਾਈ ਇੱਕ ਵਾਰੀ ਦੁਬਾਰਾ ਐਡਰੈਸ ਦੱਸ ਦਿਓ ਪੂਰਾ, ਕਿਉਂ ਨਾਮ ਤੇ।
ਸੁਖਚੈਨ ਸਿੰਘ ਜੀ।
ਹਾਂਜੀ।
ਫੋਨ ਨੰਬਰ 94640 72471।
ਹਾਂਜੀ। ਪਿੰਡ?
ਪਿੰਡ ਭਾਈ ਰੂਪਾ, ਬਠਿੰਡਾ ਜ਼ਿਲ੍ਹਾ, ਤਹਿਸੀਲ ਫੂਲ ਆ। ਤੇ ਖੇਤ ਰਹਿੰਦੇ ਆ ਜੀ, ਮੰਡੇਰਾਂ ਦੀ ਪੱਤੀ ਆ, ਢਵਾਲੀ ਰੋਡ ਤੇ।
ਠੀਕ। ਢਵਾਲੀ ਰੋਡ ਤੇ ਆਪਣੇ ਮਕਾਨ ਆ। ਬਾਕੀ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਨਾਲੇ ਤਾਂ ਲੋਕੇਸ਼ਨ ਦਾ ਪਤਾ ਕਰਿਆ ਜਾਂਦਾ, ਤੇ ਬਾਕੀ ਆਪਣਾ ਰੇਟ ਮੁਕੱਰਰ ਕਰਕੇ ਜਦੋਂ ਤੁਹਾਡਾ ਸੌਦਾ ਰਲਦਾ, ਕੋਲੇ ਆ ਕੇ ਦੇਖ ਕੇ ਤੇ ਝੋਟੀ ਖਰੀਦੋ। ਵੈਸੇ ਝੋਟੀ ਖਰੀਦਣ ਵਾਲੀ ਆ। ਤੇ ਬਾਈ ਤਾਂ ਹੁਣ ਖੇਤੀ ਖੁੱਤੀ 'ਚ ਵਿੱਢੀ ਬੈਠੇ ਕਹਿੰਦੇ, ਤਾਂ ਕਰਕੇ ਵੀ ਪਸ਼ੂ ਘਟਾਉਣੇ ਆ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਝੋਟੀ ਖਰੀਦੋ। ਓਕੇ ਬਾਏ, ਸਤਿ ਸ੍ਰੀ ਅਕਾਲ।